ਹਾਂ ਦੱਸ ਗੱਲ ਹੁਣ।
ਉਹ ਵੀਰ ਗੱਲ ਤੇ ਕੋਈ ਨਹੀਂ ਹੈਗਾ, ਤੁਸੀਂ ਨਾ ਗੁੱਸੇ ਕਾਹਤੋਂ ਆਏ ਤੁਸੀਂ?
ਲੈ
ਕੰਮ ਹੀ ਥੋੜਾ ਵੀਰ ਤੁਹਾਡੇ ਨਾਲ ਇੱਕ ਮੈਨੂੰ।
ਕੰਮ ਕੱਲ ਤੇ ਮੇਰੇ ਗਲ ਪਈ ਜਾਂਦਾ ਹਾਂ, ਗਲਵੇਂ ਤੋਂ ਫੜੀ ਜਾਂਦਾ, ਅੱਜ ਤੈਨੂੰ ਕੰਮ ਚੇਤਾ ਆ ਗਿਆ।
ਆਹੋ। ਉਹ ਵੀਰ ਤੁਸੀਂ ਐਵੇਂ ਗੁੱਸਾ ਨਾ ਕਰੋ, ਮੇਰੇ ਕੋਲ ਗਲਤੀ ਹੋ ਗਈ। ਮੈਂ ਨਾ ਤੁਹਾਡੇ ਵਾਲਾ ਐਵੇਂ ਗੁੱਸਾ ਮੈਨੂੰ ਕਿਸੇ ਚੀਜ਼ ਦਾ ਸੀ ਤੇ ਮੈਨੂੰ ਸ਼ੱਕ ਦਿਮਾਗ 'ਚ ਬੈਠਾ, ਤੁਹਾਨੂੰ ਪਤਾ ਵਾ ਕੋਈ ਨਾ ਕੋਈ ਮੇਰੇ ਐਵੇਂ ਦਿਮਾਗ 'ਚ ਕੋਈ ਬਹਿ ਗਿਆ ਤੇ ਮੈਂ ਤੁਹਾਡੇ ਗਲ ਪੈ ਗਿਆ ਆਣ ਕੇ।
ਉਹ ਮੈਂ ਤੈਨੂੰ ਕੱਲ ਵੀ ਕਿਹਾ ਸੀ ਕਿ ਸੋਚ ਸਮਝ ਕੇ ਗੱਲ ਕਰ, ਤੂੰ ਵਾਧਾ ਜਾਣਾ ਵਾ, ਪਰ ਤੂੰ ਤੇ ਉਦੋਂ ਮੰਨਦਾ ਹੀ ਕਿਸੇ ਦੀ ਨਹੀਂ। ਉਹਦੇ ਨਾਲ ਮੈਂ ਹੀ ਆ ਜੋ ਕੋਈ ਵੀ ਹੈਗਾ ਵਾ।
ਚੱਲ ਵੀਰ, ਮੈਂ ਅਗਰ ਮੈਂ ਗਲਤੀ ਕੀਤੀ ਆ ਨਾ ਤੇ ਮੈਂ ਤੇਰੇ ਕੋਲ ਆ ਵੀ ਗਿਆ ਵਾਂ, ਮੈਂ ਭਾਬੀ ਕੋਲ ਵੀ ਮਾਫੀ ਮੰਗ ਲਈ ਆ ਤੇ ਮੈਂ ਤੇਰੇ ਕੋਲ ਹੀ ਮਾਫੀ ਮੰਗਦਾ, ਬੜੀ ਗੱਲ ਆ। ਮੈਨੂੰ ਮਾਫ ਕਰ ਦੇ, ਮੈਂ ਤੇਰੇ ਕੋਲ ਐਵੇਂ ਤੇਰੇ ਗਲ ਪੈ ਗਿਆ ਵਾਂ, ਗਲਤੀ ਕੀਤੀ ਮੈਂ।
ਇਹ ਕੰਮ ਚੰਗਾ ਵਾ, ਪਹਿਲਾਂ ਗਲੋਂ ਫੜ ਲਓ, ਅਗਲੇ ਜਾਣ ਕੇ ਮਾਫੀ ਮੰਗ ਲਓ।
ਉਹ ਵੀਰ ਕੋਈ ਨਹੀਂ ਆ, ਕੰਮ ਹੀ ਥੋੜਾ ਮੈਨੂੰ ਇਹ ਕਰਨਾ ਤੇ ਪਰ ਮੈਂ ਇੱਥੇ ਨਹੀਂ ਕਰਨਾ, ਅੰਦਰ ਚੱਲੀਏ ਆਪਾਂ, ਬਈਏ ਘੜੀ ਚੱਲ ਕੇ
ਅੰਦਰ ਤੇ ਚੱਲ ਜਾਂਗੇ, ਪਰ ਗੱਲ ਕੀ ਆ, ਚੱਕਰ ਕੀ ਆ?
ਗੱਲ ਅੰਦਰ ਬੈਠੀ ਉੱਥੇ ਮੈਂ ਤੁਹਾਨੂੰ ਦੱਸਦਾ, ਕੋਈ ਗੱਲ ਨਹੀਂ।
ਚਲ ਆ ਅੰਦਰ ਫਿਰ ਆ ਜਾ। ਹੈ ਹਾਂ ਦੱਸ ਗੱਲ ਹੁਣ।
ਗੱਲ ਕੀ ਦੱਸਣੀ ਆ ਵੀਰ, ਮੇਰੀ ਗੱਲ ਸੁਣੋ ਵੀਰ, ਮੈਂ ਤੇ ਕੱਲ ਗਲਤੀ ਕਰ ਲਈ ਆ ਜਿਹੜੀ, ਮੈਂ ਉਹਦੇ ਤੁਹਾਡੇ ਕੋਲ ਫੇਰ ਦੁਬਾਰਾ ਮਾਫੀ ਮੰਗਦਾ ਵਾਂ। ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਵਾਂ ਵੀ ਜੇ ਨਿੱਕੇ ਭਰਾ ਗਲਤੀ ਕਰ ਲੈਂਦੇ ਤੇ ਵੱਡੇ ਭਰਾ ਮਾਫ ਵੀ ਕਰ ਦਿੰਦੇ ਆ। ਮੈਂ ਤੁਹਾਨੂੰ ਵੱਡਾ ਭਰਾ ਹੀ ਸਮਝਦਾ ਵਾਂ।
ਉਹ ਭਰਾ ਤੂੰ ਤੇ ਸਮਝਦਾ ਵਾ, ਮੈਂ ਤੇ ਤੈਨੂੰ ਆਪਣੇ ਨਿੱਕੇ ਭਰਾਵਾਂ ਦੀ ਥਾਂ ਤੇ ਰੱਖਿਆ ਸੀ, ਪਰ ਤੂੰ ਕੋਈ ਥਾਂ ਖਾਈ ਨਹੀਂ ਵੇਖਿਆ।
ਤੇ ਫਿਰ ਮੈਂ ਤੁਹਾਨੂੰ ਕਹਿਣ ਤੇ ਦਿਆਂ ਵੀ ਅਗਰ ਮੈਂ ਕੱਲ ਗਲਤੀ ਕਰ ਲਈ ਆ ਤਾਂ ਤੁਹਾਡੇ ਕੋਲ ਵਾਰ-ਵਾਰ ਮਾਫੀ ਮੰਗਣ ਦਿਆਂ ਵਾਂ, ਤੁਸੀਂ ਮਾਫ ਕਰ ਦਿਓ ਮੈਨੂੰ ਵਾਰ-ਵਾਰ, ਮੈਂ ਤੁਹਾਨੂੰ ਕਹਿਣ ਦਿਆਂ ਵਾਂ ਇਹ ਗੱਲ।
ਚੱਲ ਛੱਡ ਇਹਨਾਂ ਗੱਲਾਂ ਦਾ, ਹੁਣ ਦੱਸ ਕੀ ਕੰਮ ਵਾ।
ਕੰਮ ਵੀ ਇਹ ਹੈਗਾ ਵਾ ਵੀ ਤੁਸੀਂ ਨਾ ਮੇਰੀ ਗੱਲ ਸੁਣੋ, ਭਾਬੀ ਨੂੰ ਨਹੀਂ ਇਹ ਗੱਲ ਦੱਸਣੀ ਤੁਸੀਂ, ਕਿਸੇ ਨੂੰ ਗੱਲ ਪਤਾ ਨਾ ਲੱਗੇ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਾ ਵਾਂ, ਤੇ ਮੈਂ ਤੁਹਾਡੇ ਤੇ ਯਕੀਨ ਕਰਕੇ ਗੱਲ ਕਰਨ ਲੱਗਾ ਵਾਂ।
ਅੱਛਾ ਹੁਣ ਯਕੀਨ ਹੈ, ਕੱਲ ਯਕੀਨ ਹੈ ਨਹੀਂ।
ਯਕੀਨ ਵੀਰ ਹੁਣ ਮੈਂ ਤੁਹਾਨੂੰ ਕੀ ਦੱਸਾਂ ਵੀ ਹੁਣ ਕਰਨਾ ਤੇ ਪੈਣਾ ਹੀ ਹੈ, ਕਿਸੇ ਨਾ ਕਿਸੇ ਤੇ ਯਕੀਨ ਕਰਨਾ ਹੀ ਪੈਣਾ ਵਾ ਮੈਨੂੰ, ਹੁਣ ਕੋਈ ਨਾ ਕੋਈ ਗੱਲ ਤੇ ਦੱਸਣੀ ਪੈਣੀ ਹੈ, ਕਿਤੇ ਸ਼ੇਅਰ ਕਰਨੀ ਪੈਣੀ ਹੈ ਮੈਨੂੰ।
ਚੱਲ ਦੱਸ ਵੀ ਬੁਝਾਰਤਾਂ ਦੀਆਂ ਨਾ ਪਾ ਹੁਣ।
ਬਾਜ਼ਾਰ ਤਾਂ ਮੈਂ ਨਾ ਵੀਰ ਆ ਲਓ,
ਆਹ ਕੜੇ ਦਾ ਕੀ ਕਰਨ?
ਇਹ ਨਾ ਤੁਸੀਂ ਮੈਨੂੰ ਨਾ ਪੈਸੇ ਦੀ ਥੋੜੀ ਲੋੜ ਪੈ ਗਈ ਆ ਤੇ ਤੁਸੀਂ ਆਪਣੇ ਕੋਲ ਰੱਖ ਲਓ, ਮੈਨੂੰ ਤੁਸੀਂ ਮਦਦ ਸਮਝੋ, ਮਦਦ ਦੇ ਦਿਓ ਤੁਸੀਂ ਮੈਨੂੰ, ਤੇ ਤੁਸੀਂ ਮੈਂ ਜਦੋਂ ਤੁਹਾਨੂੰ ਮੇਰੇ 2-3 ਮਹੀਨੇ ਤਨਖਾਹ ਆ ਜਾਊਗੀ ਤੇ ਮੈਂ ਤੁਹਾਨੂੰ ਵਾਪਸ ਪੈਸੇ ਫਿਰ ਕਰ ਦੂੰਗਾ ਤੇ ਫਿਰ ਤੁਹਾਡੇ ਕੋਲ ਸਟਾਕ ਲੈ ਜਾਊਂਗਾ।
ਨਹੀਂ ਤੂੰ ਮੈਨੂੰ ਮਸ਼ਕਰੀਆਂ ਕਰਨ ਆਇਆ ਇੱਥੇ?
ਨਹੀਂ ਨਹੀਂ, ਮਸ਼ਕਰੀ ਨਹੀਂ ਕਰਨੇ ਆ ਵੀਰ, ਮੈਂ ਤੁਹਾਨੂੰ ਗੱਲ ਕਹਿਣ ਆਇਆ ਵਾਂ ਵੀ ਤੁਸੀਂ ਤੁਹਾਡੇ ਕੋਲ ਰੱਖ ਸਕਦਾ, ਦੱਸ ਮੈਂ ਕਿੱਥੇ ਰੱਖਾਂ ਫਿਰ?
ਉਹ ਪੱਕੀ ਤੇਰੀ ਨੌਕਰੀ ਆ, ਇੰਨਾ ਤੇਰੇ ਕੋਲ ਪੈਸਾ ਤੇ ਤੂੰ ਹੁਣ ਸੋਨਾ ਗਹਿਣੇ ਪਾਉਣ ਤੁਰ ਪਿਆ।
ਵੀਰ ਉਹ ਪੈਸੇ ਦੀ ਲੋੜ ਹੀ ਇਹੋ ਜਿਹੀ ਪੈ ਗਈ, ਹੁਣ ਮੈਂ ਤੁਹਾਨੂੰ ਕੀ ਦੱਸਾਂ।
ਅੱਛਾ ਤਾਂ ਹੀ ਵੀਰ ਦਾ ਚੇਤਾ ਆਇਆ ਹੁਣ।
ਨਹੀਂ ਉਦਾਂ ਵੀ ਭਰਾ ਦਾ ਚੇਤਾ ਹੀ ਰਹਿਣਾ ਵਾ, ਕਿਤੇ ਭਰਾ ਛੁੱਟ ਚੱਲਿਆ ਕਿਤੇ, ਦੱਸ ਮੈਨੂੰ ਪਹਿਲਾਂ।
ਕੱਲ ਤੇ ਰੱਬ ਭੁਲਾਇਆ ਸੀ ਤੂੰ, ਘੱਟ ਤੇ ਨਹੀਂ ਕੀਤੀ ਗੱਲ ਤੂੰ।
ਮੈਂ ਤਾਂ ਹੀ ਤੁਹਾਨੂੰ ਕਹਿਣਾ ਆਇਆ ਵੀ ਤੁਸੀਂ ਫੜੋ ਹੁਣ ਇਹ, ਤੁਸੀਂ ਮੇਰੇ ਕੋਲ ਰੱਖ ਲਓ ਕਿਸੇ ਤਰੀਕੇ ਨਾਲ, ਮੈਨੂੰ ਨਾ ਤੁਸੀਂ 70,000 ਰੁਪਈਆ ਕਰ ਦਿਓ।
70,000 ਰੁਪਈਆ ਇਹਦਾ ਆ ਕੜੀ ਜੀ ਦਾ ਤੂੰ ਭਰਾਵਾ ਸੁਨਿਆਰਾ ਲੱਭ ਜਾ ਕੇ ਸੁਨਿਆਰੇ ਨੂੰ ਦੇ ਕੇ ਆ।
ਹਾਂਜੀ। ਉਹ ਵੀਰ ਸੁਨਿਆਰੇ ਨੂੰ ਦੇ ਦੇਣਾ ਸੀ, ਸੁਨਿਆਰੇ ਨੇ ਪਾਉਣਾ ਟਾਈਮ ਮੇਰੇ ਨਾਲ ਵੀ ਤੂੰ ਇੰਨੇ ਟਾਈਮ 'ਚ ਦੇ ਦੇ, 2 ਮਹੀਨੇ 3 ਮਹੀਨੇ 'ਚ ਦੇਣਾ, ਨਾ ਦਿੱਤਾ ਗਿਆ 2 ਮਹੀਨਿਆਂ ਦੇ ਵਿੱਚ ਤਾਂ ਅਗਲੇ ਨੇ ਭੰਨ ਕੇ ਤੇ ਪਰੇ ਮਾਰਨਾ ਵਾ, ਮੁੜ ਕੇ ਮੈਂ ਵੇਹਨਾ ਫਿਰੂੰਗਾ। ਹੁਣ ਚੀਜ਼ ਬਣੀ ਆ, ਮੈਂ ਤੁਹਾਨੂੰ ਦੇ ਦੂੰਗਾ ਤੇ ਤੁਸੀਂ ਮੈਨੂੰ ਪੈਸੇ ਫੜਾ ਦਿਓ, ਕੋਈ ਗੱਲ ਨਹੀਂ। ਮੈਂ ਤੁਹਾਨੂੰ ਜਿੱਦਾਂ ਅੰਦਰ ਵੜ ਕੇ ਤੁਹਾਡੇ ਕੋਲ ਪੈਸੇ ਖਾਣ ਲੱਗਾ ਨਾ, ਇਦਾਂ ਹੀ ਅੰਦਰ ਵੜ ਕੇ ਤੁਹਾਨੂੰ ਪੈਸੇ ਤੁਹਾਨੂੰ ਦੇ ਕੇ ਜਾਊਂਗਾ ਮੈਂ ਤੁਹਾਨੂੰ।
ਉਹ ਪਰ ਭਰਾਵਾ ਮੈਨੂੰ ਚੰਗੀ ਤਰ੍ਹਾਂ ਪਤਾ ਵਾ ਤੇਰਾ ਤੋਲੇ ਦਾ ਕੜਾ ਨਹੀਂਗਾ ਤੇ ਤੂੰ 70,000 ਰੁਪਏ ਮੰਗਦਾ ਤੇ ਮੈਨੂੰ ਇਹ ਚ ਕੀ ਫਾਇਦਾ ਹੋਊਗਾ?
ਕਿੰਨੇ ਕੁ ਦਓਗੇ ਫਿਰ ਤੁਸੀਂ?
ਵੱਧ ਤੋਂ ਵੱਧ ਇਹਦਾ ਨਾ 20,000 ਰੁਪਈਆ।
ਨਹੀਂ ਯਾਰ ਵੀਰੇ, 20,000 ਥੋੜਾ ਵਾ, ਤੁਸੀਂ ਐਂ ਤਾਂ ਨਾ ਕਰੋ, ਭਰਾਵਾਂ ਵਾਲੀ ਗੱਲ ਕਰੋ ਥੋੜੀ ਬਹੁਤੀ। ਤੁਸੀਂ ਏਦਾਂ ਕਰੋ, ਮੈਨੂੰ ਨਾ ਤੁਸੀਂ ਜਾਂ 50,000 ਰੁਪਈਆ ਕਰ ਦਿਓ, 50,000 ਰੁਪਈਆ ਦੇ ਦਿਓ ਘੱਟ।
ਮਣੀ ਮੈਂ ਆਪਣੇ ਕੋਲੋਂ ਤੇ ਕੁਛ ਨਹੀਂ ਤੈਨੂੰ ਕਹਿ ਸਕਦਾ, ਭਾਬੀ ਦੀ ਨਾਲ ਮੈਂ ਸਲਾਹ ਕਰ ਲੈਂਦਾ ਵਾ, ਜੇ ਤੇ ਉਹ ਮੰਨ ਗਈ ਤੇ ਫੇਰ ਚੱਲ ਮੈਂ ਥੋੜੇ ਬਹੁਤੇ ਤੈਨੂੰ ਕਰ ਦਿੰਦਾ ਵਾ ਜਿੰਨੇ ਕੁ ਹੋਏ ਮੇਰੇ ਕੋਲ।
ਚੱਲ ਤੁਸੀਂ ਦਿਖਾ ਲਓ ਫਿਰ ਭਾਬੀ ਨੂੰ, ਪਰ ਭਾਬੀ ਨੂੰ ਕਹੋ ਵੀ ਘਰੇ ਨਹੀਂ ਪਤਾ ਲੱਗਣਾ ਚਾਹੀਦਾ ਕਿਸੇ ਨੂੰ ਵੀ, ਨਾ ਪਤਾ ਦੱਸਣੀ ਕਿਸੇ ਨੂੰ।
ਨਹੀਂ ਐਡੀ ਕਿਹੜੀ ਮਜਬੂਰੀ ਕਿ ਘਰ ਵੀ ਨਾ ਪਤਾ ਲੱਗੇ, ਕੱਲ ਨੂੰ ਤੂੰ ਮੁੜ ਕੇ ਮੁੱਕਰ ਜੇ, ਤੂੰ ਆਖੇ ਮੇਰਾ ਸੋਨਾ ਕੜਾ ਚੋਰੀ ਹੋ ਗਿਆ ਵਾ।
ਨਹੀਂ ਵੀਰ, ਮੈਂ ਤੈਨੂੰ ਆਪ ਦੇ ਕੇ ਚੱਲਿਆ, ਏਡਾ ਥੋੜਾ ਸ਼ਦਾਈ, ਮੈਂ ਤੈਨੂੰ ਪੈਸੇ ਦੇ ਕੇ ਲੈ ਕੇ ਜਾਊਂਗਾ। ਮੈਂ ਜੇ ਚੋਰੀ ਰੱਖਣ ਦਿਆਂ ਘਰਦਿਆਂ ਤੋਂ, ਮੈਂ ਘਰਦਿਆਂ ਨੂੰ ਮੋੜਨਾ ਨਹੀਂ ਆ, ਘਰਦਿਆਂ ਨੂੰ ਮੋੜਨਾ ਵੀ ਤੇ ਹੈਗਾ ਮੈਂ।
ਚੱਲ ਲਿਆ ਫੜਾ ਫਿਰ ਬਲਜੀਤ ਨਾਲ ਕਰਾਂ ਗੱਲ।
ਇਹਨੂੰ ਤਾਂ ਵਿਚਾਰੀ ਨੂੰ ਮੈਂ ਚੱਲ ਕਹਿ ਦਿੰਦੀ ਆ ਵੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲਾਰੇ ਬੁੱਤੇ ਜੇ ਲਾਉਂਦੀ ਰਹਿੰਦੀ ਤੇ ਵਿਚਾਰੀ ਮੰਨ ਜਾਂਦੀ ਆ। ਇਹ ਮੁੰਡੇ ਦਾ ਵੀ ਕੁਛ ਨੀ ਗਾ ਹਾਲ, ਦੱਸਦਾ ਕੁਛ ਵਾ ਕਰਦਾ ਕੁਛ, ਨਾ ਇਹਦਾ ਫਤਿਹ ਵੱਲ ਧਿਆਨ ਵਾ ਨਾ ਇਹਦਾ ਗੁਰਮੀਤ ਵੱਲ ਧਿਆਨ। ਚੱਲ ਜੇ ਤੂੰ ਕਾਕਾ 4 ਦਿਨ ਆਇਆ ਵਾ ਛੁੱਟੀ ਕੱਟਣ, ਤੂੰ ਉਹਨਾਂ ਨੂੰ ਘੁਮਾ ਫਿਰਾ, ਘੜੀ ਲੈ ਕੇ ਜਾ ਬਾਹਰ ਅੰਦਰ ਰਾਜੇ ਰਾਮ ਗੁਰਦੁਆਰੇ ਕੇ ਬੰਦਾ ਲੈ ਆਉਂਦਾ ਮੱਥਾ ਟਿਕਾਉਂਦਾ, ਉਹਨਾਂ ਦਾ ਦਿਲ ਹੋਰ ਤੇ ਹੋਰ ਤੇ ਹੁੰਦਾ। ਘਰੇ ਉਹਨੂੰ ਵਿਚਾਰੀ ਨੂੰ ਨੱਪ ਛੜੀਦਾ ਵਾ ਤੇ ਉਹ ਨੱਪੀ ਰਹਿੰਦੀ ਆ। ਇਹ ਨੀ ਸ਼ੁਕਰ ਕਰਦਾ ਵੀ ਚੰਗੀ ਮਿਲ ਗਈ, ਨਹੀਂ ਤਾਂ ਅੱਜ ਕੱਲ੍ਹ ਤੇ ਬੁੜੀਆਂ ਵਾਰ ਨੂੰ ਤਲਵਾਰਾਂ ਮਾਰਦੀਆਂ ਵਾ। ਪਰ ਇਹ ਮੁੰਡੇ ਨੂੰ ਪਤਾ ਨੀ ਲੱਗਦਾ ਕੀ ਕਰਾਂ, ਸਿੱਕਾ ਆਪਣਾ ਹੀ ਖੋਟਾ ਵਾ, ਪਤਾ ਨੀ ਇਹਨੂੰ ਕੀ ਹੋ ਗਿਆ ਵਾ, ਆਖੇ ਨੀ ਲੱਗਦਾ ਹੁਣ। ਕਹੋ ਕੁਛ ਤੇ ਉੱਡ ਪੈਂਦਾ ਵਾ, ਕਦੀ ਨੀ ਇਹਨੇ ਮਨੀ ਨੇ ਏਦਾਂ ਕੀਤੀ, ਹੁਣ ਤਾਂ ਥੋੜਾ ਚਿਰ ਹੋਇਆ, ਹੁਣ ਬਹੁਤਾ ਹੀ ਟੁੱਟ ਟੁੱਟ ਪੈਂਦਾ ਵਾ, ਕੀ ਇਹਨੂੰ ਹੋ ਗਿਆ ਵਾ, ਕੋਈ ਸਮਝ ਨਹੀਂ ਆਉਂਦੀ ਹੁਣ ਮੈਨੂੰ ਵੀ।
ਕੀ ਨਹੀਂ ਕਰਨਾ?
ਸੂਟ ਵੇਖਣ ਡਈ ਆਂ।
ਉਹ ਮਨੀ ਆਇਆ ਵਾ।
ਕੀ ਕਹਿੰਦਾ? ਹਾਏ, ਆਹ ਕੜਾ
ਆਹੋ।
ਸੋਨੇ ਦਾ?
ਆਹੋ।
ਇਹ ਤੁਸੀਂ ਕਦੋਂ ਬਣਾਇਆ?
ਉਹ ਬਣਾਇਆ ਨੀਗਾ, ਆਪਣਾ ਹੀ ਸਮਝ ਤੂੰ ਹੁਣ ਇਹਨੂੰ।
ਹਾਂ, ਕੀ ਮਤਲਬ?
ਲੈ ਤੂੰ ਇਹ ਦੱਸ ਕਿ ਹੈਗਾ ਕਿ ਨਾ ਤੋਲੇ ਦਾ?
ਹਾਂ, ਇੰਨਾ ਕੁ ਤੇ ਹੈਗਾ ਹੀ ਆ, ਭਾਰਾ ਵਾ।
ਮਣੀ ਪੈਸੇ ਮੰਗਣ ਦੇ ਜੀ ਇਹਦੇ।
ਦੱਸੋ, ਹਾਏ ਕੱਲ੍ਹ ਪਰਸੋਂ ਤੇ ਤੁਹਾਡੇ ਨਾਲ ਲੜਨ ਡਿਆ ਸੀ, ਹੁਣ ਉਹਦੇ ਪੈਸੇ ਕੀ ਕਰਨ ਨੂੰ ਦੇਣੇ ਆ? ਦਫਾ ਕਰੋ, ਆਪਾਂ ਨਹੀਂ ਲੈਣਾ।
ਉਦਾਂ ਤੂੰ ਬੜੀ ਚਲਾਕ ਬਣਦੀ ਕਿ ਮੈਂ ਬੜੀ ਸਿਆਣੀ ਆ ਤੇ ਚਲਾਕ ਵਾਂ। ਸ਼ਦੈਣੇ, ਹੁਣ ਤੇ ਉਹ ਦਾੜ ਥੱਲੇ ਆਇਆ ਸਾਡੀ ਦੇ। ਨਾਲੇ ਮੈਂ ਐਡਾ ਕੱਚਾ ਕੂਲਾ ਨੀਗਾ ਜਿਹੜਾ ਮੇਰੇ ਨਾਲ ਇੱਕ ਵਾਰੀ ਮਿੱਠਾ ਹੋ ਕੇ ਚੱਲੇ ਨਾ ਤੇ ਮੈਂ ਉਹਨਾਂ 100 ਫੇਰ ਚੱਲਦਾ ਵਾਂ, ਤੇ ਜੇ ਕੋਈ ਇੱਕ ਵਾਰ ਪਛਾਣ ਕਰੇ ਨਾ ਤੇ ਮੈਂ ਮੁੜ ਕੇ ਭੌਂਕ ਨਹੀਂ ਵੇਂਦਾ ਉਹਦੇ ਵੱਲ।
ਗੋਲ ਮੋਲ ਗੱਲਾਂ ਨਾ ਮੇਰੇ ਸਮਝ 'ਚ ਨਹੀਂ ਆਉਂਦੀਆਂ। ਤੁਸੀਂ ਮੈਨੂੰ ਚੰਗੀ ਤਰ੍ਹਾਂ ਦੱਸੋ, ਤੁਸੀਂ ਚਾਹੁੰਦੇ ਕੀ ਆ?
ਪਰਸੋਂ ਵੇਖੇ ਨਾ ਕੀ ਕਰਦਾ ਫਿਰਦਾ ਇਹ ਕੁੜੀ ਨਾਲ ਉੱਥੇ।
ਆਹੋ।
ਇਹ ਪੈ ਗਿਆ ਵਾ ਪੁੱਠੇ ਚੱਕਰਾਂ 'ਚ।
ਆਹੋ, ਤੇ ਨਾਲੇ ਅੱਖਾਂ ਵੀ ਇਹਦੀਆਂ ਜਗੀਆਂ ਰਹਿੰਦੀਆਂ ਵਾ।
ਹਾਂ, ਇਹ ਕੋਈ ਖਾਂਦਾ ਪੀਂਦਾ ਵਾ ਤੇ ਜਿਹੜੇ ਇਹਨੇ ਲੱਛਣ ਫੜੇ ਆ ਨਾ, ਇਹਦੇ ਕੜਾ ਲੈ ਕੇ ਆਇਆ ਵਾ, ਇਹਨੇ ਸਾਰਾ ਕੁਝ ਸਾਨੂੰ ਦੇਣਾ ਵਾ। ਅਸੀਂ ਮਿੱਠੇ ਪਿਆਰੇ ਹੋ ਕੇ ਸਾਰਾ ਕੁਝ ਲੈਣਾ ਵਾ ਇਹਦੇ ਕੋਲ।
ਕੜਾ ਤੇ ਉਹ ਤਾਂ ਲੈ ਕੇ ਆਇਆ ਹੋਣਾ, ਉਹਨੂੰ ਐਮਰਜੈਂਸੀ ਪੈਸਿਆਂ ਦੀ ਲੋੜ ਪੈ ਗਈ ਹੋਣੀ ਆ। ਐਡਾ ਨਹੀਂ ਕੋਈ ਕੱਚਾ ਕੂਲਾ ਹੁੰਦਾ ਵੀ ਸਾਰਾ ਕੁਝ ਤੁਹਾਨੂੰ ਲਿਖ ਦੂਗਾ।
ਤੇ ਤੂੰ ਵੀ ਨਿਆਣੀ ਆ ਫਿਰ ਹਜੇ, ਤੈਨੂੰ ਚੰਗਾ ਭਲਾ ਪਤਾ ਪੱਕੀ ਇਹਦੀ ਨੌਕਰੀ ਆ, ਤਨਖਾਹ ਵੀ ਇਹਦੀ ਵਧੀਆ ਵਾ। ਇਹਨੇ ਕਿਹੜਾ ਕੋਈ ਕੰਮ ਕੀਤਾ ਵਾ ਕਿ ਜਿਹੜੇ ਤੇ ਕੋਈ ਪੈਸੇ ਖਰਚੇ ਗਏ ਆ? ਇਹ ਪੈਸੇ ਤੇ ਬਾਹਰ ਹੀ ਵੰਡੀ ਜਾਂਦਾ, ਲੋਕਾਂ ਦੇ ਲਟਾਈ ਜਾਂਦਾ ਵਾ।
ਆਹੋ, ਜਦੋਂ ਇਦਾਂ ਬਾਹਰ ਮੂੰਹ ਮਾਰਨ ਲੱਗ ਪਈ ਹੈ ਨਾ, ਅਗਲੀਆਂ ਪੈਸੇ ਧੇਲੇ ਮੰਗਦੀਆਂ ਹੁੰਦੀਆਂ, ਕਦੀ ਸੂਟ ਬਣਾ ਦਿਓ, ਕਦੀ ਬੂਟ ਬਣਾ ਦਿਓ, ਆਹੋ ਕੁਛ ਹੀ ਰਹਿੰਦਾ ਵਾ।
ਬਸ।
ਉਹਨੇ ਇਹਨੂੰ ਲੁੱਟ ਕੇ ਖਾ ਜਾਣਾ ਵਾ।
ਤੇ ਕੀ ਪਤਾ ਉਹਨੇ ਕੀ ਮੰਗ ਲਿਆ ਹੋਣਾ ਵਾ ਜਿਹੜਾ ਘਰਦਿਆਂ ਤੋਂ ਚੋਰੀ ਦੇਣ ਆਇਆ ਵਾ ਕੜਾ, ਤੇ ਆਂਦਾ ਮੇਰੇ ਘਰ ਨਾ ਪਤਾ ਲੱਗੇ।
ਘਰ ਦੇ ਤੋਂ ਚੋਰੀ ਆਇਆ ਵਾ?
ਆਹੋ।
ਇਹ ਮਹਾਰਾਜ ਹੁਣ ਭਾਬੀ ਮੰਨ ਜੇ ਕਿਸੇ ਤਰੀਕੇ ਨਾਲ, ਭਾਬੀ ਨਾ ਕਿਤੇ ਨਾ ਕਰਦੇ। ਇੱਕ ਤੇ ਯਾਰ ਕੀ ਕੀ ਮੈਨੂੰ ਪਖੰਡ ਕਰਨੇ ਪੈਂਦੇ ਆ। ਭਾਬੀ ਨਾ ਕਿਤੇ ਕਹਦੇ ਵੀ ਨਹੀਂ ਰੱਖਣਾ ਅਸੀਂ ਕਿਤੇ, ਤੇ ਜੇ ਕਿਤੇ ਭਾਬੀ ਨੇ ਗੱਲ ਦੱਸਤੀ ਨਾ ਘਰੇ ਤੇ ਬਹੁਤ ਖਲਾਰਾ ਪੈਣਾ। ਪਰ ਨਹੀਂ, ਵੀਰ ਨੇ ਕਹਿ ਦੇਣਾ ਭਾਬੀ ਨੂੰ, ਗੱਲ ਨਹੀਂ ਦੱਸਦੀ, ਕੋਈ ਗੱਲ ਨਹੀਂ। ਮੰਨ ਜਾਵੇ ਸਹੀ ਬਸ ਹੁਣ ਮਾਲਕਾ।
ਮੈਂ ਕਿਹਾ ਫਿਰ ਆਪਣੀ ਘਰ ਦੀ ਸਹਿਮਤੀ ਨਾਲ ਦਿੱਤਾ ਵਾ।
ਉਹ ਨਹੀਂ ਨਹੀਂ, ਉਹ ਆਂਦਾ ਕਿਤੇ ਭਾਬੀ ਨੂੰ ਵੀ ਦੱਸ ਦਿਓ ਕਿ ਕਿਤੇ ਉਹਨਾਂ ਲਾਗੇ ਕੰਨੀ ਗੱਲ ਨਾ ਪਾ ਦੇ।
ਹਾਏ।
ਕਹਿੰਦਾ ਮੈਂ ਦੋਵਾਂ ਚਵਾਂ ਮਹੀਨਿਆਂ ਨੂੰ ਛੁਡਾ ਲੂੰਗਾ, ਪਰ ਜਿਹੜੇ ਲੱਛਣ ਫੜ ਲਏ ਇਹਦੇ ਕੋਲ ਨਾ ਛੁੱਟਾ ਆਏ ਹੁਣ।
ਰਘਬੀਰ, ਆਹ ਕੰਮ ਮੇਰੇ ਕੋਲ ਨਹੀਂ ਜੇ ਹੋਣਾ। ਮੇਰੀ ਗੱਲ ਸੁਣੋ, ਏਦਾਂ ਦੀ ਇੱਕੋ ਵੇੜੇ 'ਚ ਆਪਾਂ ਤੁਰੇ ਫਿਰਦੇ ਆ, ਕਦੀ ਨਾ ਕਦੀ ਬੰਦੇ ਦੇ ਮੂੰਹ 'ਚੋਂ ਗੱਲ ਨਿਕਲ ਹੀ ਜਾਂਦੀ ਆ।
ਤੇ ਅਸੀਂ ਮੰਗਣ ਗਏ ਆ ਉਹਦੇ ਕੋਲੋਂ, ਆਪੇ ਹੀ ਆਇਆ ਵਾ। ਤੂੰ ਟੈਨਸ਼ਨ ਨਾ ਲੈ, ਜਿਹੜੇ ਤੈਨੂੰ ਮੈਂ ਪੈਸੇ ਦਿੱਤੇ ਨਾ ਉਹ ਪੈਸੇ ਦੇ ਤੂੰ ਮੈਨੂੰ ਤੇ ਇਹਨੂੰ ਮੈਂ ਦਵਾਂ।
ਹਾਏ, ਮੈਨੂੰ ਤਾਂ ਟੈਨਸ਼ਨ ਹੀ ਪਾਤੀ ਤੁਸੀਂ। ਪੈਸੇ ਤੇ ਮੈਂ ਦੇ ਦੂੰਗੀ।
ਉਹ ਤੂੰ ਟੈਨਸ਼ਨ ਨਾ ਲੈ ਕੋਈ ਵੀ।
ਉਹ ਪੈਸੇ ਅਗਲੇ ਲੈ ਕੇ ਮੁੱਕਰ ਗਏ, ਮੁੜ ਕੇ ਉਹਨਾਂ ਦੀ ਜਿਹੜੀ ਹੈਗੀ ਆ ਮਾਂ ਤੇ ਨੂੰਹ ਦੋਵੇਂ ਆ ਜਾਣਗੀਆਂ ਸਾਡੇ ਵੱਲ ਕੜਾ ਲੈਣ। ਇਹੋ ਜਿਹੇ ਛੁੱਟਣ ਦਾ ਫਿਰ ਕੀ ਫਾਇਦਾ?
ਉਹ ਕੜਾ ਜੇਬ 'ਚ ਨਾ ਪਾ, ਇਹ ਤੂੰ ਮੈਨੂੰ ਫੜਾ, ਨਾਲ ਫੜਾ ਪੈਸੇ।
ਨਹੀਂ, ਜੇ ਕੜਾ ਵੀ ਉਹਨੇ ਖੋਹ ਲਿਆ ਤੇ ਪੈਸੇ ਵੀ ਰੱਖ ਲਏ ਤੇ ਫਿਰ ਆਪਾਂ ਕੀ ਕਰਾਂਗੇ?
ਬੱਲੇ ਤੇਰੇ, ਐਡਾ ਹੀ ਮੈਂ ਕੱਚਾ ਕੂਲਾ ਵਾਂ, ਨਾਲੇ ਮੈਂ ਕੜਾ ਦੇ ਦੂੰ, ਨਾਲੇ ਮੈਂ ਪੈਸੇ ਦੇ ਦੂੰ। ਉਹਨੂੰ ਵਿਖਾ ਲੈਣਾ ਕਿ ਭਾ ਵੇਖ ਲੈ ਹੁਣ, ਇਹੋ ਹੀ ਤੇਰਾ ਕੜਾ ਹੀ, ਮੁੜ ਕੇ ਨਾ ਹੋਰ ਆਖੀਂ ਕਿ ਆ ਵੀ ਹੈਗਾ ਤੇ ਉਹ ਵੀ ਹੈਗਾ।
ਨਿਸ਼ਾਨੀ ਲਾ ਦਿਓ ਇਹਨੂੰ।
ਕੋਈ ਨਹੀਂ, ਨਿਸ਼ਾਨੀ ਆਪੇ ਲਾਉਂਦੇ ਰਵਾਂਗੇ ਬਾਅਦ 'ਚ।
ਪਰ ਉਧਰ ਵੀ ਇੱਕ ਗੱਲ ਸਹੀ ਜੇ, 80,000 ਨੂੰ ਸੋਨਾ ਵਾ।
ਤਾਂ ਇਹ ਮੈਂ ਕਿਹਾ 50,000 ਦੇ ਕੇ ਰੱਖ ਲੈਂਦੇ ਆ।
ਆਹੋ, ਹੁਣ ਕੇ ਕਿਹੜਾ ਇਹਦੇ ਕੋਲ ਛਡਾਇਆ ਜਾਣ ਡਿਆ।
ਛਡਾਇਆ ਛੁਡਾਇਆ ਨੀ ਜਾਣਾ ਯਾਰ ਕੋ।
ਆਹ ਬੁੱਢੀ ਮਗਰ ਤੇ ਤੁਰਿਆ ਫਿਰਨ ਡਿਆ ਵਾ, ਇਹਨੇ ਛਡਾਉਣਾ ਸਵਾਹ। ਮੈਂ ਤਾਂ ਕਹਿੰਦੀ ਜਿਹੜਾ ਹਾਰ ਹੂਰ ਆ ਉਹ ਵੀ ਸਾਡੇ ਘਰ ਹੀ ਆ ਜਾਣਾ ਜਾਪਦਾ। ਚੱਲ ਬਣਾਉਣ ਦੀ ਲੋੜ ਨਾ ਪਊਗੀ ਮੈਨੂੰ ਵੀ।
ਆ ਜਾ ਵੀਰ, ਕਿੱਥੇ ਰਹਿ ਗਿਆ ਵਾਂ? ਭਾਬੀ ਨੇ ਵੀ ਪਤਾ ਨਹੀਂ ਘਰੇ ਭਾਵੇਂ ਦੱਸ ਹੀ ਦੇਵੇ, ਇਹ ਕਿੱਥੇ ਦੱਸਣੋਂ ਰਹਿ ਸਕਦੀ ਹੈ ਕਿਤੇ। ਹਾਂਜੀ, ਆ ਗਿਆ ਵੀਰ?
ਆਹੋ, ਆਹ ਤੇਰਾ ਕੜਾ।
ਹਾਂਜੀ।
ਤੇ ਬਲਜੀਤ ਨੀ ਉਹ ਮੰਨਦੀ ਤੇ ਬੜੇ ਜ਼ੋਰ ਨਾਲ ਮੈਂ ਮਨਾ ਮਨੂ ਕੇ 50,000 ਰੁਪਏ ਲਿਆਂਦਾ ਈ ਉਹ।
ਭਾਜੀ ਫਿਰ ਅੱਛਾ, ਮਨਾ ਲਿਆ ਵਾ? ਲੈਂਦੇ ਪੈਸੇ?
50,000 ਹੀ ਉਹ, ਜੇ ਤੇ ਵਾਰਾ ਖਾਂਦਾ ਠੀਕ ਆ, ਨਹੀਂ ਤੇ ਮੈਂ ਤੈਨੂੰ ਹਜੇ ਵੀ ਆਂਦਾ ਈ ਤੂੰ ਸੁਨਿਆਰੇ ਨੂੰ ਦੇ ਦੇ ਜਾ ਕੇ।
ਵੀਰ 10-20 ਹਜ਼ਾਰ ਹੋਰ ਤੁਸੀਂ ਵਧਾ ਦੇਣਾ ਸੀ ਯਾਰ ਵੀਰ, ਮੈਂ ਤੁਹਾਨੂੰ ਬਾਰ-ਬਾਰ ਤੁਹਾਨੂੰ ਕਹਿਣ ਦਿਆਂ ਵਾਂ।
ਮੈਂ ਤੈਨੂੰ ਦੱਸਿਆ, ਇਹ ਵੀ ਬੜੇ ਜ਼ੋਰ ਨਾਲ ਲੈ ਕੇ ਆਇਆ, ਉਹਨੇ ਵੀ ਆਪਣਾ ਸਮਾਨ ਬਣਾਉਣਾ ਸੀ, ਉਹਨੇ ਜੋੜੇ ਜਾੜੇ ਸੀ ਆਪਣੇ, ਤੇ ਤੈਨੂੰ ਪਤਾ ਮੈਂ ਐਡਾ ਸਰਮਾਇਆਦਾਰ ਤੇ ਨਹੀਂ ਨਾ ਮੇਰੇ ਕੋਲ ਇੰਨਾ ਪੈਸਾ ਹੀ ਆ।
ਹਾਂ।
ਜੇ ਤੇ ਵਾਰਾ ਖਾਂਦਾ ਠੀਕ ਆ, ਨਹੀਂ ਤੇ ਤੂੰ ਹਜੇ ਵੀ ਮੇਰੀ ਮੰਨ ਲਾ, ਚੱਲ ਜਾ ਤੂੰ ਸੁਨਿਆਰੇ ਕੋਲ, ਅਸੀਂ ਆਪਣਾ ਕੰਮ ਸਾਰ ਲਾਂਗੇ ਇਹਦੇ ਨਾਲ।
ਨਹੀਂ ਵੀਰ, ਤੂੰ ਦੇ, ਕੋਈ ਗੱਲ ਨਹੀਂ ਪੈਸੇ, ਕੋਈ ਗੱਲ ਨਹੀਂ, ਮੈਂ ਕਰ ਲਾਂਗਾ, ਕੋਈ ਨਹੀਂ। ਬਹੁਤ ਮਿਹਰਬਾਨੀ ਤੁਹਾਡੀ ਤੇ ਤੁਸੀਂ ਮਤਲਬ ਮੇਰੀ ਇੰਨੀ ਮਦਦ ਕੀਤੀ ਆ।
ਮੋੜੇਗਾ ਕਦੋਂ ਫਿਰ ਹੁਣ?
ਮੈਂ ਕੋਈ ਨਹੀਂ ਕਰ ਦੇਣਾ ਤੁਹਾਨੂੰ ਆ 2-3 ਮਹੀਨੇ ਤੱਕ ਕਰ ਦੇਣਾ।
ਤੇ ਜੇ 3 ਮਹੀਨਿਆਂ ਤੱਕ ਮੋੜ ਤੇ ਠੀਕ ਆ, ਨਹੀਂ ਤੇ ਮੈਂ ਨਹੀਂ ਫਿਰ ਦੇਣਾ ਇਹ, ਮੈਂ ਹੁਣੇ ਦੱਸਦਾ।
ਨਹੀਂ, ਮੈਂ ਦੇ ਦੇਣੇ 3 ਮਹੀਨੇ ਤੋਂ ਪਹਿਲਾਂ ਪਹਿਲਾਂ ਦੇ ਦੇਣੇ ਮੈਂ, ਕੋਈ ਗੱਲ ਨਹੀਂ ਆ। ਮੈਂ 3 ਮਹੀਨੇ ਤੋਂ ਪਹਿਲਾਂ ਪਹਿਲਾਂ ਦੇ ਦੇਣੇ, ਟੈਨਸ਼ਨ ਨਾ ਲਓ ਤੁਸੀਂ, ਕੋਈ ਗੱਲ ਨਹੀਂ।
ਚੱਲ ਠੀਕ ਆ ਫਿਰ,
ਮੈਂ ਬਸ ਤੁਸੀਂ ਮੇਰਾ ਇੰਨਾ ਖਿਆਲ ਰੱਖਿਓ ਵੀ ਗੱਲ ਨਾ ਕਿਸੇ ਕੋਲ ਨਿਕਲੇ ਮੇਰੀ, ਠੀਕ ਹੈ ਨਾ?
ਚੱਲ ਠੀਕ ਆ ਫਿਰ, ਚੰਗਾ ਚੰਗਾ, ਚੱਲ ਠੀਕ ਆ।
ਆਹ ਠੀਕ ਹੈ, ਕੋਈ ਨਹੀਂ।
ਗੱਲ ਨਾ ਕਰੀ, ਹੁਣ ਆਇਆ ਈ ਦਾੜ ਥੱਲੇ, ਹੁਣ ਬਣੀ ਉਹ ਗੱਲ।
ਮੰਮੀ, ਲੈ ਆਵਾਂ ਤੁਹਾਡੇ ਵਾਸਤੇ ਵੀ ਰੋਟੀ?
ਅਜੇ ਤੇ ਮੈਨੂੰ ਗੁਰਮੀਤ ਭੁੱਖ ਨੀ ਗੀ, ਜਦੋਂ ਭੁੱਖ ਲੱਗੂ ਠਹਿਰ ਕੇ ਖਾ ਲੂੰਗੀ। ਤੇ ਤੂੰ ਨਾਲੇ ਮਨੀ ਨੂੰ ਰੋਟੀ ਪੁੱਛੀ ਆ?
ਕੋਈ ਨੀ ਮੰਮਾ, ਪੁੱਛ ਲੈਨੇ ਆ। ਉਹਨਾਂ ਨੇ ਕਿਹੜਾ ਰੋਟੀ ਆਵਾਜ਼ ਮਾਰਨੀ ਹੁੰਦੀ ਰੋਟੀ ਵਾਸਤੇ ਵੀ ਰੋਟੀ ਲਿਆਓ। ਜੇ ਮੈਂ ਪੁੱਛ ਲਈ ਉਹਨਾਂ ਨੇ ਆਖਣਾ ਲੈ ਆ ਖਾ ਲੈ, ਇਹਨਾਂ ਤੇ ਖਾ ਲੈਣਗੇ। ਪੁੱਛ ਲੈਣੀ ਉਹਨਾਂ ਨੂੰ ਵੀ, ਪਾ ਕੇ ਲੈ ਜਾਣੀ, ਪੁੱਛਣੀ ਕੀ ਆ।
ਪੁੱਛਣੀ ਕੀ ਗੁਰਮੀਤ, ਕੋਈ ਗੱਲ ਨੀ, ਐਵੇਂ ਨੀ ਬਹੁਤਾ ਚਿਰ ਗੁੱਸੇ ਨਹੀਂ ਰਹੀਦਾ ਹੁੰਦਾ। ਬੰਦਾ ਵਾ, ਉਹਨੂੰ ਆਪ ਹੀ ਮਨਾਉਣਾ ਪੈਣਾ ਤੈਨੂੰ। ਜੇ ਗੁੱਸੇ ਨਾਰਾਜ਼ਗੀ ਕੋਈ ਹੈਗੀ ਆ ਤੇ ਫਿਰ, ਜੇ ਨਹੀਂ ਹੈਗੀ ਤੇ ਫਿਰ ਤੁਸੀਂ ਦੂਰ ਦੂਰ ਕੋ ਰਹਿੰਦੇ, ਕੋਈ ਆਉਣ ਨੂੰ ਕੋਈ ਆਉਣ ਨੂੰ।
ਮੰਮੀ, ਮੈਂ ਗੁੱਸੇ ਨਾਰਾਜ਼ ਹੈਗੀ ਕਿੱਥੇ? ਤੁਹਾਡੇ ਸਾਹਮਣੇ ਮੈਂ ਲੜੀ ਆ? ਮੈਂ ਤੇ ਕੋਈ ਗੱਲ ਹੀ ਨਹੀਂ ਕੀਤੀ। ਗੱਲ ਕੀਤੀ ਉਹ ਤੇ ਫਿਰ ਤੁਸੀਂ ਆਖੋ ਗੁੱਸੇ ਆ।
ਬਾਕੀ ਇਹ ਵੀ ਨਾ ਤੂੰ ਉਹ ਤੋਂ ਬਗੈਰ ਰਹਿੰਦੀ ਤੇ ਨਾ ਉਹ ਰਹਿੰਦਾ ਵਾ, ਤੇ ਏਦਾਂ ਕਰਦੇ ਜੇ ਤੇ ਮੈਨੂੰ ਤੇ ਚੰਗਾ ਨਹੀਂ ਲੱਗਦਾ।
ਮੰਮੀ, ਮੈਂ ਸਮਝਦੀ ਇਸ ਗੱਲ ਨੂੰ, ਉਹ ਤੇ ਨਹੀਂ ਨਾ ਸਮਝਦੇ।
ਉਹ ਚੁੱਪ ਕਰਕੇ ਉੱਥੇ ਬੈਠਾ ਰਹਿੰਦਾ, ਤੂੰ ਏਦਾਂ ਤੁਰੀ ਫਿਰਦੀ ਆ। ਜੇ ਉਹ ਚਾਰ ਦਿਨ ਆਇਆ ਤੇ ਤੁਸੀਂ ਖੁਸ਼-ਖੁਸ਼ ਰਹੋ।
ਚਲੋ ਕੋਈ ਨੀ,
ਰੋਟੀ ਪਾਓ ਤੇ ਖਾਓ ਦੋਵੇਂ ਜਣੇ।
ਮੈਂ ਪੁੱਛਦੀ ਉਹਨਾਂ ਨੂੰ ਪਹਿਲਾਂ ਰੋਟੀ ਕੀਤਾ ਨਾ ਖਾਣੀ ਕਿ ਨਹੀਂ ਖਾਣੀ ਮੇਰੇ ਨਾਲ।
ਖਾਓ ਖਾਓ, ਰੋਟੀ ਖਾਣੀ ਆ, ਖਾਣੀ ਕਿਉਂ ਨੀ ਗੀ? ਉਹਨੇ ਕਿਹਾ ਕੀ ਖਾ ਲਿਆ ਸਵੇਰ ਦਾ।
ਨੀਵੀਂ ਪਾ ਕੇ ਵੇਖ ਕਿੱਦਾਂ ਗਿਆ ਵਾ, ਸ਼ਰਮਿੰਦਾ ਜਿਹਾ ਨਾ ਹੋਵੇ ਤੇ।
ਬੰਦਾ ਪਹਿਲਾਂ ਹਿਸਾਬ ਨਾਲ ਰਵੇ। ਹਾਂ,
ਆ ਲੈ, ਆਹ ਲੈ ਸਾਂਭ ਕੜਾ ਜੱਟੀਏ, ਉਹ ਵੀ 50,000 ਚ ਪੂਰੇ ਤੋਲੇ ਦਾ।
ਤੇ ਹੁਣ ਫਿਰ ਜੇ ਪੈਸੇ ਉਹਨੇ ਮੋੜਤੇ ਤੇ ਫੇਰ?
ਕਿੱਥੋਂ ਮੋੜਨੇ ਆ?
ਹਾਂ,
ਮੈਂ ਪਹਿਲਾਂ ਹੀ ਕਾਬੂ ਕਰ ਲਿਆ ਉਹਨੂੰ। ਮੈਂ ਭਾਈ ਭਾਬੀ ਦੀ ਤੇ ਮੰਨਦੀ ਨੀ ਗੀ, ਤੇ ਮੈਂ 50,000 ਬੜੇ ਜ਼ੋਰ ਨਾਲ ਮਨਾਇਆ ਉਹਨੂੰ। ਉਹਨੇ ਮੈਂ ਕੋਈ ਆਪਣੀ ਚੀਜ਼ ਲਿਆਉਣੀ ਸੀ ਤੇ ਮਿੰਟਾਂ ਡੈ ਪਿਆ ਕਰਨ।
ਉਹ ਬਕਬਾ ਰੱਖੀਦਾ ਹੋਈਦਾ ਵਾ।
ਉਹ ਮੈਂ ਉਹਨੂੰ ਕਹਿ ਤਾ ਵਾ, ਮੈਂ ਜੇ 3 ਮਹੀਨਿਆਂ ਤੱਕ ਤੂੰ ਛੁਡਾ ਲਿਆ ਠੀਕ ਆ, ਨਹੀਂ ਤਾਂ ਮੈਂ ਨਹੀਂ ਉਹ ਕੜਾ ਦੇਣਾ।
ਹਾਂ, ਆਹ ਗੱਲ ਤੁਸੀਂ ਕੀਤੀ ਵਧੀਆ।
ਤੇ ਹੋਰ
ਨਹੀਂ ਤੇ ਜੇ ਕਿਤੇ ਖੁੱਲਾ ਟਾਈਮ ਦੇ ਦਿੰਦੇ, ਜਦੋਂ ਮਰਜ਼ੀ ਮੋੜ ਦਿੰਦੇ, ਤੇ ਉਹ ਫਾਇਦਾ ਪੈਸੇ ਦਾ ਦਿੱਤਿਆਂ ਦਾ ਫਾਇਦਾ ਕੀ ਹੋਣਾ ਸੀ ਸਾਨੂੰ?
ਪਰ ਇੱਕ ਗੱਲ ਹੀ, ਉਹ ਜਾਪਦਾ ਮੈਨੂੰ ਤੋਲਿਓਂ ਵੱਧ ਵਾ, ਆਉਂਦੇ ਜਾਂਦੇ ਕਿਤੇ ਸੁਨਿਆਰੇ ਕੋਲ ਚੈੱਕ ਕਰਾ ਲਈਏ।
ਹਾਂ, ਓਹੋ, ਇਹ ਉਹੋ ਹੀ ਕੜਾ ਹੋਣਾ ਵਾ ਜਿਹੜਾ ਫਤਿਹ ਹੋਏ ਤੇ ਪਾਇਆ ਸੀ ਉਹਦੇ ਨਾਨਕਿਆਂ ਨੇ। ਤੇ ਨਾਨਕੇ ਕਿਹੜੇ ਘੱਟ ਵਾ, ਮਾੜੇ ਲਿਸੇ ਆ, ਤੋਲਿਓ ਵੱਧ ਹੀ ਹੋਣਾ ਵਾ, ਘੱਟ ਨਹੀਂ ਹੁੰਦਾ।
ਪਰ ਚੈੱਕ ਕਰਾ ਲਈ ਇੱਕ ਵਾਰੀ।
ਉਹ ਕਰਾ ਲੂੰਗੀ ਮੈਂ ਆਪਣੇ ਸੁਨਿਆਰੇ ਕੋਲ, ਟੈਨਸ਼ਨ ਸਾਂਭ ਲੈਣੀ, ਪਹਿਲਾਂ ਰੱਖ ਆਉਂਦੀ ਇਹਨੂੰ।
ਤੇ ਚੱਲ ਸਾਂਭ ਲੈ ਇਹਨੂੰ ਫਿਰ ਹੁਣ ਪਹਿਲਾਂ। ਆਹ ਇੱਥੇ ਤੂੰ ਨਾ ਕਿਤੇ ਸੁੱਟ ਲਈ।
ਆਹੋ, ਚੇਤਾ ਮੇਰਾ ਵੀ ਹੈ ਨੀ ਗਾ।
ਆਹ।
ਮੰਮੀ ਤੇ ਆਪਣੀਆਂ ਹੀ ਮਾਰਦੇ ਰਹਿੰਦੇ ਆ, ਉਹਨਾਂ ਨੂੰ ਕਿਹੜਾ ਕੋਈ ਫਰਕ ਪੈਂਦਾ, ਜਿੱਧਰ ਨੂੰ ਮਰਜ਼ੀ ਚੱਲ ਜਾਂਦੇ ਆ ਜਾਂਦੇ। ਵੇਖਾਂ ਜੇ ਕੋਈ ਗੱਲ ਪੁੱਛ ਲੋ ਕਰ ਲੋ ਤੇ ਇਹਨਾਂ ਨੇ ਆਖਣਾ ਵਾ ਵੀ ਗਾੜੀਓਂ ਗਾਲੀ ਪੈ ਜਾਣਾ ਵੀ ਪੁੱਛਿਆ ਹੀ ਕਿਉਂ ਆ। ਮਰਜ਼ੀ ਆਪਣੀ ਚੱਲਦੀ ਆ, ਦੂਜੇ ਦਾ ਤੇ ਕੋਈ ਖਿਆਲ ਹੀ ਨਹੀਂ ਹੈਗਾ ਜਜ਼ਬਾਤਾਂ ਦਾ ਵੀ ਕਿਸੇ ਦੇ ਅੰਦਰ ਵੀ ਦਿਲ ਹੈਗਾ, ਕਿਸੇ ਨੇ ਵੀ ਕਿਤੇ ਘੁੰਮਣ ਜਾਣਾ ਹੁੰਦਾ, ਕੋਈ ਦਿਲ ਕਰਦਾ। ਮੰਮੀ ਦੀ ਗੱਲ ਸੁਣੋ, ਪਹਿਲਾਂ ਰੋਟੀ ਪੁੱਛ ਹੀ ਲਵਾਂ। ਮੈਂ ਪਰੌਂਠਿਆਂ ਦੀ ਤਿਆਰੀ ਕੀਤੀ ਆ, ਕੀਤਾ ਕਿੱਦਾਂ ਦਾ ਮੂਡ ਆ ਤੇ ਕਿੱਦਾਂ ਦਾ ਨਹੀਂ। ਰੋਟੀ ਲਿਆਵਾਂ ਤੁਹਾਡੇ ਲਈ?
ਲੈ ਆ ਰੋਟੀ, ਮੈਂ ਤਾਂ ਆਖਿਆ ਮਿਲਣੀ ਨਹੀਂ ਸ਼ਾਇਦ ਰੋਟੀ ਅੱਜ।
ਨਹੀਂ ਨਹੀਂ, ਰੋਟੀ ਤੇ ਬਣੀ, ਤੁਸੀਂ ਤੇ ਉੱਧਰ ਨੂੰ ਚਲੇ ਗਏ ਸੀ, ਬਾਹਰ ਪਤਾ ਨਹੀਂ ਕਿੱਧਰ ਗਏ ਸੀ।
ਕੰਮ ਹੀ ਗਿਆ ਸੀ ਕਿਤੇ, 100 ਕੰਮ ਹੁੰਦੇ ਬੰਦੇ ਨੂੰ। ਤੁਹਾਡਿਆਂ ਕੋਲ ਥੋੜਾ ਵੀ ਘਰੇ ਬੈਠੇ ਰਹਿਣਾ 24 ਘੰਟੇ।
ਤੇ ਅਸੀਂ ਕਿਹੜਾ ਵਿਹਲੇ ਬੈਠੇ ਆ। ਤੇ ਰੋਟੀ ਖਾਣੀ ਸਬਜ਼ੀ ਨਾਲ ਕਿ ਆਲੂ ਦੇ ਪਰੌਂਠੇ ਖਾਣੇ? ਮੈਂ ਆਲੂ ਵੀ ਬਾਲੇ ਆ।
ਉਹ ਜੋ ਪੱਕਿਆ ਲੈ ਆ, ਅੱਗੇ ਮੇਰਾ ਬੜਾ ਮਨ ਪਸੰਦ ਦਾ ਮਿਲਦਾ ਮੈਨੂੰ ਕੋ ਖਾਣ ਨੂੰ।
ਮੰਮੀ ਕਹਿੰਦੀ ਇਕੱਠੇ ਰੋਟੀ ਖਾਓ। ਇਹਦੀ ਸਿਹਤ 'ਤੇ ਕੋਈ ਅਸਰ ਹੀ ਹੈ ਨਹੀਂ ਗਾ। ਇਹ ਬੰਦੇ ਨੂੰ ਫਿਕਰ ਹੈਗਾ ਕੋਈ ਵੀ ਲਿਆ ਰੋਟੀ ਤੇ ਆਪਾਂ ਦੋਵੇਂ ਖਾਂਦੇ ਹਾਂ। ਕੋਈ ਫਰਕ ਨਹੀਂ ਪੈਂਦਾ ਇਹਦੀ ਸਿਹਤ 'ਤੇ। ਪਤਾ ਨਹੀਂ ਖੋਇਆ ਹੀ ਕਿੱਥੇ ਰਹਿੰਦਾ ਵਾ। ਇਹਨੂੰ ਹੀ ਜ਼ਿਆਦਾ ਕੰਮ ਹੋ ਗਏ ਆ।
ਇਹ ਲੜ ਪਏ ਜਾਂਦੇ, ਇਹਨੂੰ ਮਨੀ ਨੂੰ ਪੁੱਛਾਂ ਕੀ ਗੱਲ ਵਾ ਤੈਨੂੰ।
ਮਨੀ।
ਹਾਂਜੀ ਮਾਤਾ।
ਪੁੱਤ, ਤੂੰ ਉਹਨੂੰ ਹਰ ਵੇਲੇ ਵੱਢਣ ਪੈਂਦਾ ਰਹਿਣਾ, ਗੱਲ ਕੀ ਆ? ਹਰ ਵੇਲੇ ਤੂੰ ਗੁੱਸੇ ਹੀ ਹੁੰਦਾ ਰਹਿਣਾ, ਨਾ ਤੇਰਾ ਨਿਆਣੇ ਵੱਲ ਧਿਆਨ ਵਾ, ਨਾ ਤੇਰਾ ਆਪਣੀ ਬੁੱਢੀ ਵੱਲ ਧਿਆਨ ਵਾ। ਜੇ ਤੈਨੂੰ ਮੈਂ ਕੁਛ ਕਹਿੰਦੀ, ਮੈਨੂੰ ਵੀ ਤੂੰ ਖਿੱਚ ਖਿੱਚ ਪੈਂਦਾ। ਐਰਕਾਂ ਜੋ ਤੂੰ ਆਇਆ ਤੇਰਾ ਮੂਡ ਹੀ ਬਦਲਿਆ ਸਵੇਰ ਜਦੋਂ ਦਾ ਤੂੰ।
ਕੀ ਕੰਮ ਕੀ ਹੈ ਮਾਤਾ? ਕੋਈ ਕੰਮ ਹੈਗਾ ਮੇਰਾ ਤੁਸੀਂ ਦੱਸੋ ਮੈਨੂੰ। ਜੇ ਕੰਮ ਨਹੀਂ ਹੈਗਾ ਤੇ ਮੇਰਾ ਸਿਰ ਨਾ ਖਾਓ ਐਵੇਂ।
ਜੇ ਪੁੱਤ ਹੱਦ ਹੋ ਗਈ ਆ ਤੇਰਾ, ਹੈਂ? ਤੇਰੀ ਮਾਂ ਹੀ ਹੁਣ ਸਿਰ ਖਾਣ ਲੱਗ ਪਈ ਆ। ਨਾ ਤੂੰ ਉਹਨੂੰ ਚੰਗਾ ਜਾਣਦਾ, ਨਾ ਤੂੰ ਮੈਨੂੰ ਚੰਗਾ ਜਾਣਦਾ, ਤੇਰੀ ਤਾਂ ਹਵਾ ਹੀ ਬਦਲ ਗਈ ਆ।
ਤੇ ਕੀ ਕਰਾਂ ਹੁਣ ਮੈਂ ਦੱਸੋ?
ਜੇ ਕਾਕਾ ਅਨਬਨ ਹੋ ਵੀ ਗਈ ਦੋਵਾਂ ਜੀਆਂ 'ਚ, ਤੁਸੀਂ ਉਹਨੂੰ ਬਹਿ ਕੇ ਸਮਝਾ ਵੀ ਚਾਹੇ ਜੇ ਉਹ ਗਲਤੀ ਉਹਨੇ ਕੀਤੀ ਕੋਈ, ਉਹ ਗਲਤੀ ਤਾਂ ਕਰਦੀ ਨੀ ਗੀ, ਤੂੰ ਤਾਂ ਵੀ ਉਹਦੇ ਦੁਆਲੇ ਹੋਇਆ ਰਹਿਣਾ। ਹਰ ਵੇਲੇ ਕੰਮ ਕਰਦੀ ਰਹਿੰਦੀ ਆ ਉਹ।
ਮੂੰਹ ਵੇਖਿਆ ਕਿੱਦਾਂ ਫਲਾਈ ਫਿਰਦੀ ਆ? ਮੂੰਹ ਵੇਖਿਆ ਕਿੱਦਾਂ ਫਲਾਈ ਫਿਰਦੀ ਆ?
ਕੀ ਹੋਇਆ ਉਹਦੇ ਮੂੰਹ ਨੂੰ?
ਆ 24 ਘੰਟੇ ਉਹਦੇ।
ਤੈਨੂੰ ਹੀ ਮੂੰਹ ਦੇਖਦਾ ਫੁੱਲਿਆ ਉਹਦਾ, ਤੈਨੂੰ ਕੰਮ ਨਹੀਂ ਦੇਖਦਾ ਵੀ ਕਿੰਨਾ ਕੰਮ ਕਰਦੀ ਸਾਰੀ ਦਿਹਾੜੀ।
ਉਹ ਮਾਤਾ ਐਵੇਂ ਨਾ ਤੁਸੀਂ ਮੇਰਾ ਸਿਰ ਖਾਓ ਆਣ ਕੇ, ਤੁਸੀਂ ਬਹਿ ਕੇ ਤੇ ਫਿਰ ਕੰਮ ਮੇਰਾ।
ਹੱਦ ਹੋ ਗਈ ਤੇਰੇ ਵਾਲੀ, ਜਿਹੜਾ ਤੈਨੂੰ ਕੋਈ ਸਮਝਾਉਂਦਾ ਉਹ ਤੇਰਾ ਸਿਰ ਖਾਂਦਾ ਵਾ।
ਜਦੋਂ ਵੇਖ ਲਓ ਸਿਰ ਖਾਈ ਜਾਂਦੇ ਨੇ, ਕਦੀ ਉਹ ਖਾਣ ਦੇ ਪੈਂਦੀ, ਕਦੀ ਉਹ ਖਾਣ ਦੇ ਪੈਂਦੀ। ਮਾਤਾ ਉਹਨੂੰ ਕਰਾਂ ਫੋਨ, ਉਹਨੂੰ ਕਹਿਣਾ ਵੀ ਪੈਸੇ ਦਾ ਇੰਤਜ਼ਾਮ ਹੋ ਗਿਆ, ਉਹਦਾ ਮੱਥਾ ਡੰਮ ਕਿਸੇ ਤਰੀਕੇ ਨਾਲ। ਐ ਕਿ ਉਹਨੂੰ ਕਹਿਣਾ ਸਾਹਮਣੇ ਆ, ਸਾਰੀਆਂ ਫੋਟੋ ਡਿਲੀਟ ਕਰਾ ਕੇ ਨਾ ਫੇਰ ਉਹਨੂੰ ਕਰਨੀ ਹੈ ਗੱਲਬਾਤ ਉਹਦੇ ਨਾਲ।
ਹਾਏ, ਮੈਂ ਨਾ ਇਹੋ ਜਿਹਾ ਕਦੀ ਕੰਮ ਤੇ ਨਹੀਂ ਕੀਤਾ, ਪਰ ਮੈਂ ਵੀ ਕੀ ਕਰਾਂ, ਮੈਂ ਤਾਂ ਮਜਬੂਰ ਹੋ ਗਈ ਆ। ਚੱਕਿਆ ਨਹੀਂ ਘਰ, ਮੈਂ ਫਟਾਫਟ ਕੱਢ ਲਾਂ, ਇੱਥੇ ਕਿਤੇ ਰੱਖਦੇ ਹੁੰਦੇ ਪੈਸੇ। ਹੈਂ, ਕੌਣ ਆ? ਹਾਏ ਹਾਏ, ਮੈਨੂੰ ਤਾਂ ਲੱਗਾ ਕੋਈ ਆ ਗਿਆ ਵਾ, ਮੇਰਾ ਵਹਿਮ ਹੋਣਾ ਵਾ। ਹਾਏ, ਛੇਤੀ ਛੇਤੀ ਕੱਢ ਲਾਂ, ਏਦਾਂ ਕਿਉਂ ਲੱਗਦਾ ਕੋਈ ਹੈਗਾ? ਛੇਤੀ ਛੇਤੀ ਰੱਖ ਲਾਂ। ਚੱਲ ਚੱਲ।
ਕੁੜੇ ਤੂੰ ਏਦਾਂ ਠੁਸਕਣ ਡਈ ਇੱਥੇ, ਕੀ ਗੱਲ, ਕੀ ਹੋ ਗਿਆ ਵਾ ਤੈਨੂੰ? ਕੀ ਉਹਨੇ ਫੱਟ ਮਾਰਤਾ ਤੈਨੂੰ? ਹੈਂ, ਬੋਲਦੀ ਨੀ ਗੀ, ਕੀ ਕਹਿਤਾ ਤੈਨੂੰ ਉਹਨੇ?
ਮੰਮੀ, ਤੁਹਾਨੂੰ ਪਤਾ ਹੀ ਆ ਜੋ ਕੁਛ ਰੋਜ਼ ਹੁੰਦਾ ਵਾ।
ਕੀ ਹੁੰਦਾ ਵਾ? ਫੇਰ ਕੀ, ਹੁਣ ਕੋ ਬੰਦਾ ਵਾ, ਜੇ ਤੈਨੂੰ ਕੁਛ ਕਹਿ ਵੀ ਦਿੱਤਾ ਤੂੰ ਰੋਣ ਛੁੜਕ ਛੁੜਕ ਕਰਦੀ ਰਹਿੰਦੀ ਆ।
ਤੇ
ਬਰਦਾਸ਼ਤ ਕਰਨਾ ਵੀ ਸਿੱਖ।
ਮੰਮੀ, ਮੈਂ ਤੁਹਾਨੂੰ ਕਿਸੇ ਨੂੰ ਕੁਛ ਆਣੀ ਨਾ, ਮੈਂ ਤੁਹਾਨੂੰ ਆਖਿਆ ਨਾ ਮੈਂ ਉਹਨਾਂ ਨੂੰ ਆਖਿਆ, ਮੈਂ ਤਾਂ ਲੱਗੀ ਆਣ ਕੇ ਪਰੌਂਠੀਆਂ ਬਣਾਉਣ।
ਜੇ ਉਹ ਚਾਰ ਦਿਨ ਆ ਗਿਆ ਤਾਂ ਤੂੰ ਰੋਣਾ ਪਾਇਆ ਵਾ। ਉਧਰੋਂ ਵੇਖੋ ਛੁੜਕ ਛੁੜਕ, ਉਧਰੋਂ ਵੇਖੋ ਸੁੱਟ, ਤੈਨੂੰ ਬਹੁਤਾ ਰੋਣ ਆਉਂਦਾ ਵਾ।
ਉਹਨਾਂ ਵੱਲ ਨੀ ਮੰਮੀ ਤੁਸੀਂ ਵੇਂਦੇ।
ਕੀ ਹੋਇਆ ਉਹਨੂੰ? ਬੰਦੇ ਤਾਂ ਕਰਦੇ ਹੀ ਆ।
ਘਰ ਖਲੋਂਦੇ ਹੀ ਨਹੀਂ ਘੜੀ ਵੀ।
ਫਿਰ ਕੀ, ਉਹਨੂੰ ਸੌ ਕੰਮ ਹੁੰਦਾ ਬਾਹਰ ਤੇ ਬਾਹਰ, ਘਰੇ ਬੱਬੂ ਤੂੰ ਗੋਡੇ ਗੋਡੇ ਬਾਹਰ ਛੱਡ ਉਹਨੂੰ, ਤਾਂ ਰੋਂਦੀ ਵੀ ਘਰੇ ਬੈਠਾ ਰਵੇ। ਹੋਇਆ ਕਿਤੇ ਰੋ ਲਿਆ ਸਹੀ। ਉਧਰ ਵੇਖੋ ਤਾਂ ਤੂੰ ਰੋਨੀ, ਇੱਧਰ ਨੂੰ ਵੇਖੋ ਤਾਂ ਰੋਨੀ, ਤੈਨੂੰ ਤਾਂ ਰੋਣਾ ਹੀ ਪਿਆ ਜਿੱਦਣ ਦਾ ਉਹ ਆ ਗਿਆ। ਰੋਣ ਤੋਂ ਸਿਵਾ ਤੈਨੂੰ ਕੋਈ ਕੰਮ ਹੀ ਨਹੀਂਗਾ। ਇਹੋ ਹੀ ਤੇਰੇ ਮਾਂ ਪਿਓ ਨੇ ਜਾਚ ਦੱਸ ਦਿੱਤੀ ਰੋਣ ਦੀ, ਹੋਰ ਤੇ ਤੇਰੇ ਚ ਕੋਈ ਕਰਤੂਤ ਨੀ ਗੀ।
ਸਾਰੇ ਪਾਸੇ ਹੀ ਕਿਸਮਤ ਖਰਾਬ ਹੋਣ ਦੇ। ਮੰਮੀ ਵੀ ਮੇਰੇ ਦੁਆਲੇ ਹੋਣ ਡਈ, ਉਹਦੀਆਂ ਗਲਤੀਆਂ ਨਹੀਂ ਵੇਂਹਦੇ।
ਇੱਥੇ ਬੁਲਾਇਆ ਆਪਾਂ ਨੂੰ?
ਹਾਂਜੀ ਹਾਂਜੀ, ਮੈਂ ਇੱਥੇ ਬੁਲਾਇਆ ਉਹਨੂੰ।
ਆਹ ਚੰਗਾ ਕੀਤਾ ਈ ਉਹਨੇ, ਬਾਹਰ ਕੋਈ ਹੁੰਦਾ ਤੇ ਵੇਖ ਲੈਣਾ ਸੀ ਆਪਾਂ ਨੂੰ। ਫੇਰ ਇੱਥੇ ਚਲੋ ਉਹਦੇ ਨਾਲ ਗੱਲਬਾਤ ਹੋ ਜੂਗੀ ਸਾਰੀ, ਇੱਥੇ ਗੱਲ ਕਲੀਅਰ ਕਰ ਲਾਂਗੇ ਜਿਹੜੀ ਕਰਨ ਵਾਲੀ ਇਹਦੇ ਨਾਲ।
ਹਾਂਜੀ ਹਾਂ, ਆ ਮੈਸੇਜ ਆਉਣ ਡੇ ਆ।
ਇਹ ਕਿੱਦੇ ਆ? ਉਹਦੇ ਹੀ ਆ ਮੈਸੇਜ? ਇਹ ਕੀ ਕਹਿੰਦੇ ਆ ਹੁਣ?
ਉਹਦੇ ਹੀ ਆ। ਇਹ ਕਹਿੰਦਾ ਵੀ ਡਸਟਬਿਨ ਚ ਰੱਖ ਦਿਓ ਪੈਸੇ, ਮੈਂ ਤੁਹਾਡੇ ਸਾਹਮਣੇ ਨਹੀਂ ਆਉਣਾ।
ਹਾਂ ਯਾਰ ਨਹੀਂ, ਏਦਾਂ ਥੋੜਾ ਨਾ, ਉਹਦੇ ਨਾਲ ਤਾਂ ਸਾਹਮਣੇ ਗੱਲ ਕਰਨੀ ਆ ਆਪਾਂ ਖਲੋ ਕੇ।
ਤੇ ਹੁਣ ਮੈਂ ਕੀ ਕਵਾਂ, ਉਹ ਤੇ ਕਹਿਣ ਡਿਆ ਵਾ ਮੈਂ ਤੁਹਾਡੇ ਸਾਹਮਣੇ ਨਹੀਂ ਆਉਣਾ, ਡਸਟਬਿਨ ਚ ਰੱਖੋ।
ਯਾਰ ਡਸਟਬਿਨ 'ਚ ਪੈਸੇ ਰੱਖ ਦੇ, ਉਹਦੇ ਚੁੱਕ ਕੇ ਗਾਂਹ ਹੋਣਾ ਵਾ, ਫਿਰ ਆਪਾਂ ਇਹਦੇ ਜਗ੍ਹਾ ਤੇ ਫੋਨ ਪੇ ਕਰ ਲੈਂਦੇ, ਉਹ ਨਹੀਂ ਵਧੀਆ ਸੀ।
ਆ ਆ ਵੇਖੋ, ਉਹ ਵੇਖੋ, ਕਹਿੰਦਾ ਵੀ ਮੈਂ ਤੁਹਾਡੀਆਂ ਫੋਟੋਜ਼ ਨਹੀਂ ਤੇ ਕਰ ਦੇਣੀ ਆ ਸੈਂਡ ਜੱਗੀ ਨੂੰ।
ਯਾਰ ਵੀ ਵਕਤ ਹੀ ਆ ਯਾਰ, ਹੁਣ ਫਿਰ ਕੀ ਕਰੀਏ?
ਜਿੱਦਾਂ ਉਹ ਕਹਿੰਦਾ ਕਰੋ ਵੀ, ਮੈਨੂੰ ਨਹੀਂ ਪਤਾ ਸਿਆਪਾ ਨਿਬੇੜੋ।
ਚੱਲ ਫਿਰ ਏਦਾਂ ਕਰਦਾ ਮੈਂ, ਫਿਰ ਡਸਟਬਿਨ 'ਚ ਪੈਸੇ ਰੱਖ ਕੇ ਨਾ ਮੈਂ ਦੂਰੋਂ ਖਲੋ ਕੇ ਵੇਖਣਾ ਫਿਰ ਉਹਨੂੰ। ਆਪਾਂ ਰਹਿਣਾ ਇੱਥੇ ਲਾਗੇ ਬੰਨੇ ਹੀ ਆ, ਜਾਣਾ ਕਿਤੇ ਨਹੀਂ ਆਪਾਂ। ਦਿਮਾਗ 'ਚ ਆਈ ਗੱਲ?
ਵੇਲ ਤੁਹਾਡੀ ਜ਼ਿੰਮੇਵਾਰੀ ਜੇ, ਜਿੱਦਾਂ ਕਰਨਾ ਕਰੋ, ਮੈਨੂੰ ਡਿਲੀਟ ਚਾਹੀਦੀਆਂ ਫੋਟੋਜ਼ ਬਸ।
ਮੈਂ ਕੋਈ ਨਹੀਂ, ਕੋਈ ਨਹੀਂ, ਮੈਂ ਕਰ ਲੈਣਾ ਗੱਲ, ਕੋਈ ਨਹੀਂ। ਇੱਥੇ ਆਂਦਾ ਸੀ?
ਹਾਂ ਹਾਂ, ਇੱਥੇ ਹੀ ਕਹਿਣ ਡਿਆ।
ਚੱਲ ਫਿਰ ਕੋਈ ਗੱਲ ਨਹੀਂ, ਡਸਟਬਿਨ ਰੱਖ।
ਤੁਸੀਂ ਰੱਖ ਦਿਓ ਉੱਧਰ।
ਚਲ ਆ, ਇੱਥੇ ਕਿਆ ਰੱਖਣ ਨੂੰ?
ਹਾਂਜੀ ਹਾਂਜੀ, ਇੱਥੇ ਰੱਖੋ।
ਇੱਥੇ ਰੱਖ ਦਿੰਦਾ ਲਾਈਟਾਂ ਕਰਕੇ, ਫਿਰ ਹੋਰ ਕੁਛ ਨਹੀਂ ਆ। ਇੱਥੇ ਵੇਂਦੇ ਰਹਿੰਦੇ ਆਪਾਂ, ਇੱਧਰ ਸਾਈਡ ਹੋ ਗਏ।
ਨਾਲੇ।
ਨਹੀਂ ਨਹੀਂ, ਕੋਈ ਨਹੀਂ, ਹੋ ਜਾ।